ਪੰਜ ਪੰਜਾਬੀ ਮੁੰਡੇ ਆਪਣੇ ਹੈਗੇ ਪੁਲਿਸ ਨੇ ਕਾਬੂ ਕੀਤੇ ਆ।
ਹੂੰ।
ਉਹਨਾਂ ਚੋਂ ਇੱਕ ਸਤਾਰਾਂ ਸਾਲ ਦਾ ਜੀ, ਉਹਦਾ ਹਜੇ ਪੁਲਿਸ ਨੇ ਨਾਂ ਨਹੀਂ ਸਾਂਝਾ ਕੀਤਾ।
ਹੂੰ।
ਤੇ ਬਾਕੀ ਜਿਹੜੇ ਹੈਗੇ ਆ ਜੀ ਚਾਰ, ਉਹਨਾਂ ਦੀ ਉਮਰ ਇੱਕੀ ਤੋਂ ਬਾਈ ਸਾਲ ਆ, ਜਿਨ੍ਹਾਂ ਦੇ ਨਾਮ ਗੁਰਕਿਰਨ ਸਿੰਘ, ਸਹਿਜਪ੍ਰੀਤ ਸੰਧੂ, ਅਪਕਰਨ ਸਿੰਘ ਤੇ ਲਕਸ਼ੇ ਸ਼ਰਮਾ ਹੈ ਜੀ।
ਹਾਂ। ਹੂੰ। ਹੂੰ। ਹੂੰ।
ਸੋ ਇਹ ਕਰਦੇ ਕੀ ਸੀ, ਇਹਨਾਂ ਨੇ ਇਹ ਕੀ ਕਰਦੇ ਸੀ, ਪੁਲਿਸ ਨੂੰ ਫੋਨ ਕਰਦੇ ਸੀ ਮੰਨ ਲਓ, ਤੇ ਕਹਿੰਦੇ ਸੀ ਵੀ ਸਾਡੀ ਗਨ ਪੁਆਇੰਟ ਤੇ ਕੋਈ ਕਾਰ ਖੋਹਣ ਦੀ ਕੋਸ਼ਿਸ਼ ਕਰ ਰਿਹਾ, ਤੁਸੀਂ ਆਓ, ਕਿਉਂਕਿ ਪਤਾ ਹੀ ਹੁੰਦਾ ਪੁਲਿਸ ਨੇ ਪੰਦਰਾਂ ਵੀਹ ਮਿੰਟ ਲਾ ਹੀ ਦੇਣੇ ਹਨਾ।
ਹੂੰ।
ਉਹ ਗੱਡੀ ਐਦਾਂ ਹੀ ਵਿਖਾ ਦਿੰਦੇ ਸੀ, ਗੱਡੀ ਸਾਡੀ ਚੋਰੀ ਹੋ ਗਈ, ਗੱਡੀ ਖੋਹ ਕੇ ਲੈ ਗਿਆ, ਜਾਂ ਸਾਨੂੰ ਕਿਸੇ ਨੇ ਗਨ ਪੁਆਇੰਟ ਤੇ ਰੋਕਿਆ ਤੇ ਗੱਡੀ ਸਾਡੀ ਕਾਰ ਭਜਾ ਕੇ ਲੈ ਗਿਆ। ਐਦਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਸੀ, ਇੰਸ਼ੋਰੈਂਸ ਕਲੇਮ ਲੈਂਦੇ ਸੀਗੇ ਜੀ। ਸੋ ਪੁਲਿਸ ਨੇ ਜਦੋਂ ਪੁਲਿਸ ਨੂੰ ਸ਼ੱਕ ਹੋਇਆ, ਕਿਉਂਕਿ ਇੱਕ ਤੋਂ ਵੱਧ ਇੰਸੀਡੈਂਟ ਹੋ ਚੁੱਕੇ ਸੀ, ਪੁਲਿਸ ਨੇ ਥੋੜ੍ਹਾ ਜਿਹਾ ਉਹਨਾਂ ਨੂੰ ਸਖਤੀ ਨਾਲ ਪੁੱਛਿਆ ਤੇ ਉਹ ਜਵਾਕ ਸੀਗੇ ਇੱਕੀ ਬਾਈ ਸਾਲ ਦੇ ਹਨਾ, ਤੇ ਉਹਨਾਂ ਨੇ ਜ਼ਿਆਦਾ ਜੁਰਮ ਕਬੂਲ ਕਰ ਲਿਆ ਜੀ। ਤੇ ਉਹਨਾਂ ਨੇ ਦੱਸਿਆ ਵੀ ਇਹ ਕੰਮ ਅਸੀਂ ਲੰਮੇ ਸਮੇਂ ਤੋਂ ਕਰ ਰਹੇ ਹਾਂ।
ਹੂੰ।